ਇਹੋ ਜਿਹੇ ਘਰ ਵਿੱਚ ਨਾ ਮਾਂ ਪਿਓ ਨੇ ਉਮਰ ਤਾਂ ਕੱਢ ਲਈ ਸੀਗੀ। ਜਦੋਂ ਦੋਸਤ ਆਉਂਦੇ ਸੀ ਨਾ ਮੁੰਡੇ ਦੇ, ਤੇ ਉਹ ਹਰੇਕ ਵਾਰੀ ਤਾਨੇ ਮਾਰਦੇ ਸੀਗੇ ਯਾਰ। ਦੇਖੋ ਫਿਰ ਦੱਬ ਕੇ ਮਿਹਨਤ ਕੀਤੀ ਵੀਰ ਨੇ ਤੇ ਆਪਣਾ ਨਵਾਂ ਘਰ ਪਾ ਲਿਆ ਯਾਰ। ਦੇਖੋ ਕਿੱਡਾ ਵੱਡਾ ਸੁਪਨਾ ਪੂਰਾ ਕਰ ਲਿਆ ਵੀਰ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸੋ ਜ਼ਰੂਰ ਕਮੈਂਟ ਕਰਕੇ। ਆਹ ਮੁੰਡਿਆਂ ਦੇ ਵਿੱਚ ਮੁਕਾਬਲਾ ਹੋਇਆ ਯਾਰ। ਆਹ ਦੇਖੋ, ਜਿਹੜਾ ਸਾਈਕਲ ਦੇ ਉੱਪਰੋਂ ਪਹਿਲਾਂ ਪੈਰ ਲਾਊਗਾ ਨਾ ਥੱਲੇ, ਉਹ ਹਾਰ ਜਾਊਗਾ ਯਾਰ। ਕਿੰਨਾ ਘੈਂਟ ਮੁਕਾਬਲਾ ਹੋਇਆ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਬੜੇ ਸਮੇਂ ਤੋਂ ਨਾ ਬਾਈ ਦੀ ਰੀਝ ਸੀਗੀ ਯਾਰ ਵੀ ਮੈਂ ਟਰੈਕਟਰ ਤੇ ਬਹਿ ਕੇ ਲਿਆਉਂਗਾ ਆਪਣੇ ਘਰਦਿਆਂ ਨੂੰ, ਤੇ ਦੇਖੋ ਅੱਜ ਉਹੀ ਰੀਝ ਪੂਰੀ ਹੋ ਗਈ। ਤੇ ਦੇਖੋ ਪਤੰਦਰ ਨੇ ਸ਼ੌਂਕ ਪੂਰਾ ਕੀਤਾ ਆਪਣਾ ਡੀਜੇ ਲਾ ਕੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਅੱਜ ਕੱਲ੍ਹ ਦਾ ਨਾ ਫੈਸ਼ਨ ਚੱਲ ਪਿਆ ਨਵਾਂ ਇੱਕ, ਤੇ ਮੁੰਡੇ ਦੇਖੋ ਵਾਲ ਕਿਹੜੇ ਹਿਸਾਬ ਨਾਲ ਰੰਗ ਕਰਵਾਉਂਦੇ ਨੇ। ਇੱਥੋਂ ਪਤਾ ਲੱਗਦਾ ਬਈ ਜ਼ਮਾਨਾ ਬਹੁਤ ਬਦਲ ਗਿਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।